ਸੱਸ ਨੂੰਹ ਦੇ ਕਲੇਸ਼ ਨੇ ਇੱਕ ਘਰ ਹੀ ਪੱਟ ਕੇ ਰੱਖ ਦਿੱਤਾ ਹੈ। ਸਾਰਾ ਟੱਬਰ ਤਬਾਹ ਹੋ ਗਿਆ। ਤਿੰਨ ਬੱਚਿਆਂ ਦੇ ਸਿਰੋਂ ਮਾਂ ਦਾ ਸਾਇਆ ਉੱਠ ਗਿਆ ਤੇ ਪਤੀ ਵਿਚਾਰਾ ਆਪਣੇ ਹੀ ਮਾਤਾ-ਪਿਤਾ ਦੇ ਉੱਤੇ ਕਾਰਵਾਈ ਦੀ ਮੰਗ ਕਰ ਰਿਹਾ ਹੈ। ਬਹੁਤ ਹੀ ਹੈਰਾਨੀਜਨਕ ਅਤੇ ਘਿਨਾਉਣਾ ਮਾਮਲਾ ਜੋ ਹੈ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੂੰਹ ਦੇ ਵੱਲੋਂ ਆਪਣੇ ਸੱਸ ਸਹੁਰੇ ਤੋਂ ਤੰਗ ਹੋ ਕੇ ਉਹੀ ਕੰਮ ਕਰ ਲਿਆ ਗਿਆ ਜੋ ਸ਼ਾਇਦ ਉਸ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਉਹ ਆਪਣੇ ਬੱਚਿਆਂ ਦੇ ਬਾਰੇ ਸੋਚਦੀ, ਪਰ ਨਹੀਂ, ਹੁਣ ਤਿੰਨ ਬੱਚਿਆਂ ਦੇ ਸਿਰ ਦੇ ਉੱਤੋਂ ਮਾਂ ਦਾ ਸਾਇਆ ਉੱਠ ਗਿਆ। ਕਾਫੀ ਜ਼ਿਆਦਾ ਹੈਰਾਨੀਜਨਕ ਅਤੇ ਮੰਦਭਾਗੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਸੱਸ ਅਤੇ ਸਹੁਰੇ ਦੇ ਵੱਲੋਂ ਆਪਣੀ ਨੂੰਹ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਅੱਡ ਹੋਣ ਵਾਸਤੇ ਕਿਹਾ ਜਾ ਰਿਹਾ ਸੀ ਤੇ ਕਈ ਵਾਰ ਰਾਜ਼ੀਨਾਮੇ ਵੀ ਕਰਵਾਏ ਗਏ, ਪੰਚਾਇਤਾਂ ਤੱਕ ਮਾਮਲੇ ਪੁੱਜੇ, ਪਰ ਨਹੀਂ, ਸੱਸ ਸਹੁਰੇ ਉਸ ਨੂੰ ਲਗਾਤਾਰ ਪਰੇਸ਼ਾਨ ਕਰਦੇ, ਤੰਗ ਕਰਦੇ, ਜਿਸ ਕਰਕੇ ਕੁੜੀ ਨੇ ਬੇਹੱਦ ਹੀ ਖੌਫਨਾਕ ਕਦਮ ਚੁੱਕ ਲਿਆ ਤੇ ਆਪਣੀ ਜ਼ਿੰਦਗੀ ਨੂੰ ਉਸ ਨੇ ਬਿਲਕੁਲ ਖਤਮ ਕਰ ਲਿਆ ਤੇ ਹੁਣ ਤਿੰਨ ਬੱਚੇ ਰੋਂਦੇ ਕੁਰਲਾਉਂਦੇ ਰਹਿ ਗਏ। ਪਤੀ ਇਨਸਾਫ ਦੀ ਗੁਹਾਰ ਲਗਾ ਰਿਹਾ, ਕਹਿ ਰਿਹਾ ਕਿ ਉਸਦੇ ਮਾਤਾ-ਪਿਤਾ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਘਰ ਵਾਲੀ ਤਾਂ ਖੈਰ ਹੁਣ ਮੁੜ ਨਹੀਂ ਸਕਦੀ।